ਜੇ ਚਾਹੁੰਦੇ ਸਾਡੀ ਥਾਂ ਤੇ ਆਪਣੇ ਪੁੱਤ ਬਚਾਉਂਦੇ, ਗੁਰੂ ਨਾਨਕ ਦੇ। ਤੁਸੀਂ ਦੇਖ ਰਹੇ ਲਾਈਵ ਤਸਵੀਰਾਂ ਖਾਲਸਾ ਕਾਲਜ ਤੋਂ, ਜਿੱਥੇ ਤੇ ਦੁੱਧ ਦੇ ਲੰਗਰ ਭੰਡਾਰ ਚੱਲ ਰਹੇ ਨੇ। ਤੁਸੀਂ ਦੇਖ ਰਹੇ ਸਾਡੀ ਪ੍ਰੈਸ ਦੀ ਟੀਮ ਇਸ ਵੇਲੇ ਖਾਲਸਾ ਕਾਲਜ ਲੱਗੇ ਪਹੁੰਚੇ, ਜਿੱਥੇ ਮਹਾਨ ਸਾਹਿਬਜ਼ਾਦਿਆਂ ਸ਼ਹੀਦੀਆਂ ਜੋ ਸਿੱਖਾਂ ਵਾਸਤੇ ਦਿੱਤੀਆਂ ਸਨ ਤੇ ਅੱਜ ਉਹਨਾਂ ਦੀ ਯਾਦਗਾਰ ਦੇ ਵਿੱਚ ਜਿਹੜੇ ਗੁਰੂ ਸਾਹਿਬ ਦੀਆਂ ਸਾਜੀ ਨਵਾਜੀ ਸਿੱਖ ਕੌਮ ਵੱਲੋਂ ਸਾਲਾਨਾ ਦੁੱਧ ਦੇ ਲੰਗਰ ਭੰਡਾਰੇ ਲਗਾਏ ਜਾ ਰਹੇ ਹੈ। ਔਰ ਤਾਂ ਜਿਹਦੀ ਲਾਈਵ ਤਸਵੀਰ ਅਸੀਂ ਖਾਲਸਾ ਕਾਲਜ ਤੋਂ ਦਿਖਾ ਰਹੇ ਹਾਂ, ਜਿੱਥੇ ਸਭ ਤੋਂ ਵੱਡੀ ਪਰੰਪਰਾ ਗੁਰਸਿੱਖ ਪਰਿਵਾਰਾਂ ਵੱਲੋਂ ਇਕੱਤਰ ਹੋ ਕੇ ਗੁਰੂ ਸਾਹਿਬ ਦੇ ਸ਼ਹੀਦੀ ਦਿਹਾੜੇ ਮਨਾਏ ਜਾ ਰਹੇ ਆ, ਜਿਹਦੀ ਲਾਈਵ ਤਸਵੀਰ ਅਸੀਂ ਖਾਲਸਾ ਕਾਲਜ ਤੋਂ ਦਿਖਾ ਰਹੇ ਹਾਂ। ਇਹਨਾਂ ਮਹਾਨ ਸੂਰਬੀਰ ਯੋਧਿਆਂ ਦੇ ਕਰਕੇ ਹੀ ਸਾਡੀ ਸਿੱਖ ਕੌਮ ਸੁਰਜੀਤ ਹੈ ਔਰ ਸਾਰੇ ਵਰਲਡ ਔਰ ਸੰਸਾਰ ਤੇ ਸਿੱਖ ਕੌਮ ਦੀ ਗੂੰਜ ਜਿਹੜੀ ਉਹ ਪੈ ਰਹੀ ਆ। ਆਓ ਅਸੀਂ ਅਸੀਂ ਲਾਈਵ ਤਸਵੀਰਾਂ ਅਸੀਂ ਦਿਖਾ ਰਹੇ ਹਾਂ। ਤੁਸੀਂ ਦੀ ਜੋ ਲਾਈਵ ਤਸਵੀਰਾਂ ਦੇਖ ਰਹੇ ਜਾਂ ਆਪਾਂ ਦਿਖਾ ਰਹੇ ਹਾਂ, ਗੁਰੂ ਸਾਹਿਬ ਦੇ ਜਿਹੜੇ ਸਮੁੰਦਰ ਨੇ ਉਹ ਵੇਖੋ ਲਾਈਵ ਤਸਵੀਰਾਂ ਦਿਖਾ ਰਹੇ, ਜਿਹਦੇ ਬੜੇ ਸੰਗਤਾਂ ਨੇ ਬੜੇ ਪਿਆਰ ਨਾਲ ਜੇ ਛਕਾਏ ਜਾ ਰਹੇ। ਹਾਂਜੀ ਸਰ ਜੀ, ਸ਼ੁਭ ਨਾਮ ਕੀ ਆਪਣਾ ਜੀ?
ਪਰਮਿੰਦਰ ਸਿੰਘ ਜੀ।
ਹਾਂਜੀ, ਅੱਜ ਦਾ ਕੀ ਮੈਸੇਜ ਦੇਣਾ ਚਾਹੁੰਦੇ ਜੀ?
ਇਹਦਾ ਮੈਸੇਜ ਵੀ ਬਹੁਤ ਹੀ ਆਪਾਂ ਆਪਣੇ ਪੁਰਖਿਆਂ ਨੂੰ ਸ਼ਰਧਾਂਜਲੀ ਭੇਂਟ ਕਰ ਰਹੇ ਹਾਂ। ਉਹਨਾਂ ਦਾ ਬਹੁਤ ਹੀ ਨਿੱਘਾ ਪਿਆਰ ਜਿਹੜਾ ਮਾਣਦੇ ਪਏ, ਉਹਨਾਂ ਦੀ ਦਿੱਤੀ ਹੋਈ ਸੁੱਖ ਲੈ ਰਹੇ ਉਹਨਾਂ ਦਾ। ਇਸ ਟਾਈਮ ਸਾਰੀ ਸੰਗਤ ਨੂੰ ਇਹੀ ਹੈ ਬੇਨਤੀ ਕਿ ਇਸ ਤਰ੍ਹਾਂ ਹੀ ਉਤਸ਼ਾਹ ਪ੍ਰੇਮ ਨਾਲ ਆਉਣ ਵਾਲੇ ਸਮੇਂ 'ਚ ਵੀ ਆਪਾਂ ਇਸ ਤਰ੍ਹਾਂ ਹੀ ਪਿਆਰ ਸੰਗਤ ਨਿਭਾਈਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਆਓ ਅਸੀਂ ਹੋਰ ਵੀ ਗੱਲ ਕਰਾਂਗੇ, ਜਿੱਥੇ ਵੇਖੋ ਕਿੰਨਾ ਭੰਡਾਰ ਆ, ਸਮੁੰਦਰ ਦੁੱਧ ਦੇ ਸਮੁੰਦਰ ਚੱਲ ਰਿਹਾ, ਉਹ ਬਣ ਰਹੇ ਨੇ ਔਰ ਜਿਹੜੇ ਸਮੂਹ ਸੰਗਤਾਂ ਵੱਲੋਂ ਬੜੇ ਪਿਆਰ ਦੇ ਨਾਲ ਛਕਾਇਆ ਜਾ ਰਿਹਾ। ਆਪਾਂ ਗੱਲ ਕਰਦੇ ਹਾਂ ਆਪਾਂ। ਹਾਂਜੀ ਵੀਰ ਜੀ, ਆਪਾਂ ਸ਼ੁਭ ਨਾਮ ਕੀ ਜੀ?
ਬਾਬਾ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਮੇਰਾ ਨਾਮ ਬਾਬਾ ਜੀ ਗੁਰਮਨਦੀਪ ਸਿੰਘ।
ਹਾਂਜੀ, ਅੱਜ ਕੀ ਮੈਸੇਜ ਦੇਣਾ ਆਪਾਂ ਸੰਗਤ ਨੂੰ, ਕੀ ਦੇਣਾ ਚਾਹੁੰਦੇ?
ਅਸੀਂ ਕਹਿਣਾ ਚਾਹੁੰਦੇ ਹਾਂ ਵੀ ਜਲ ਸੇਵਾ ਸੁਸਾਇਟੀ ਨਿਸ਼ਕਾਮ ਜਲ ਸੇਵਾ ਸੁਸਾਇਟੀ ਬਾਬਾ ਦੀਪ ਸਿੰਘ ਸ਼ਹੀਦਾਂ ਸਾਹਿਬ ਤੋਂ ਦੁੱਧ ਦਾ ਲੰਗਰ ਲਗਾਇਆ ਜਾ ਰਿਹਾ ਵਾ।
ਇਹ ਹਰ ਸਾਲ ਲਗਾਇਆ ਜਾ ਰਿਹਾ
ਹਰ ਸਾਲ ਲਗਾਇਆ ਜਾ ਰਿਹਾ, ਹਰ ਸਾਲ ਲਗਾਉਂਦੇ ਆ ਸੰਗਤਾਂ ਦੇ ਸਹਿਯੋਗ ਨਾਲ। ਛੋਟੇ ਸਾਹਿਬਜ਼ਾਦਿਆਂ ਦੀ ਸ਼ਹਾਦਤ ਨੂੰ ਯਾਦ ਕਰਦੇ ਆ, ਉਹਨਾਂ ਨੂੰ ਯਾਦ ਕਰਦੇ ਆ, ਮਹਾਰਾਜ ਦੇ ਗੁਰੂ ਦਸਵੇਂ ਪਾਤਸ਼ਾਹ ਦੇ ਚਰਨਾਂ ਵਿੱਚ ਅਰਦਾਸ ਬੇਨਤੀ ਕਰਦੇ ਆ ਵੀ ਗੁਰੂ ਸਾਹਿਬ ਇਦਾਂ ਹੀ ਸੇਵਾ ਲੈਂਦੇ ਰਹਿਣ ਤੇ ਸਿੰਘ ਇਦਾਂ ਸੇਵਾ ਕਰਦੇ ਰਹਿਣ, ਠੀਕ ਹੈ ਨਾ? ਮਹਾਰਾਜ ਦੀ ਕਿਰਪਾ ਸਾਰੇ ਸੰਗਤਾਂ ਦੇ ਸਹਿਯੋਗ ਦੇ ਨਾਲ ਹਰ ਚੀਜ਼ ਦੀ, ਕਿਸੇ ਚੀਜ਼ ਦੀ ਕੋਈ ਥੋੜ ਨਹੀਂ ਹੈਗੀ। ਹਰ ਚੀਜ਼ ਮਹਾਰਾਜ ਨੇ ਐਂ ਪੂਰੀ ਵਧੀਆ ਕੀਤੀ ਆ, ਠੀਕ ਹੈ ਜੀ। ਮਹਾਰਾਜ ਦੀ ਕਿਰਪਾ।
ਮੇਰੀ ਬੇਨਤੀ, ਹੱਥ ਬੰਨ੍ਹ ਕੇ ਬੇਨਤੀ ਆ ਕਿ ਰੋਡ ਕਲੀਅਰ ਕਰ ਲਈਏ। ਬੇਨਤੀ ਹੈ ਵੀਰਾਂ ਅੱਗੇ, ਸੇਵਾਦਾਰਾਂ ਅੱਗੇ ਕਿ ਮੇਰੇ ਵੀਰ ਅਗਲੇ ਪਾਸੇ ਆ ਜਾਓ, ਰੋਡ ਕਲੀਅਰ ਕਰ ਲਈਏ। ਦੋ ਮਿੰਟ ਦੁੱਧ ਬੰਦ ਕਰ ਦਿਓ ਰੋਡ ਦੇ ਤੋਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨ ਧੰਨ ਬਾਬਾ ਦੀਪ ਸਿੰਘ ਜੀ ਸ਼ਹੀਦ ਨਿਸ਼ਕਾਮ ਜਲ ਸੇਵਾ ਸੁਸਾਇਟੀ ਵੱਲੋਂ ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਪੱਚੀ ਦਸੰਬਰ ਨੂੰ ਦੁੱਧ ਦਾ ਲੰਗਰ, ਜੋ ਕਿ ਖਾਲਸਾ ਕਾਲਜ ਪਬਲਿਕ ਸਕੂਲ ਦੇ ਬਾਹਰ ਗੇਟ ਨੰਬਰ ਚਾਰ ਦੇ ਅਸੀਂ ਲਗਾ ਰਹੇ ਹਾਂ, ਜੋ ਕਿ ਇਹ ਸਵੇਰੇ ਛੇ ਵਜੇ ਤੋਂ ਆਰੰਭ ਹੋ ਚੁੱਕਾ ਹੈ। ਰਾਤ ਦਸ ਵਜੇ, ਸਾਢੇ ਦਸ ਵਜੇ, ਕੋਈ ਪਤਾ ਨਹੀਂ ਹੈ। ਸੰਗਤ ਦੇ ਸਹਿਯੋਗ ਨਾਲ ਇਹ ਲੰਗਰ ਦਸ ਵਜੇ ਤੱਕ ਚੱਲੇ। ਅਸੀਂ ਇਹ ਲੰਗਰ ਧੰਨ ਧੰਨ ਬਾਬਾ ਮੋਤੀ ਰਾਮ ਜੀ, ਜਿਨ੍ਹਾਂ ਨੇ ਠੰਡੇ ਬੁਰਜ ਵਿੱਚ ਗੁਰੂ ਲਾਲਾਂ ਨੂੰ ਦੁੱਧ ਛਕਾਇਆ ਸੀ ਅਤੇ ਮਾਤਾ ਗੁਜਰ ਕੌਰ ਨੂੰ ਦੁੱਧ ਛਕਾਇਆ ਸੀ, ਉਹਨਾਂ ਦੀ ਯਾਦ ਨੂੰ ਸਮਰਪਿਤ ਇਹ ਦੁੱਧ ਦਾ ਲੰਗਰ ਲਗਾਇਆ ਹੈ। ਇਹ ਦੁੱਧ ਦਾ ਲੰਗਰ ਬਾਬਾ ਮੋਤੀ ਰਾਮ ਜੀ ਦੇ ਪਰਿਵਾਰ, ਜੋ ਕਿ ਉਹਨਾਂ ਨੇ ਛੋਟੇ ਲਾਲ ਨੂੰ ਦੁੱਧ ਪਿਆਇਆ ਸੀ, ਉਹਨਾਂ ਦੇ ਪਰਿਵਾਰ ਨੂੰ ਕੁੱਲ ਵਿੱਚ ਵੀ ਦਿੱਤਾ ਗਿਆ ਸੀ। ਇਹ ਐਡਾ ਮਹਿੰਗਾ ਦੁੱਧ ਆ, ਅਸੀਂ ਬਿਆਨ ਵੀ ਨਹੀਂ ਕਰ ਸਕਦੇ ਕਿ ਬਾਬਾ ਮੋਤੀ ਰਾਮ ਜੀ ਨੇ ਦੁੱਧ ਛਕਾ ਕੇ ਉਸ ਲਾਲਾਂ ਨੂੰ ਆਪਣਾ ਪਰਿਵਾਰ ਕੁੱਲ ਵਿੱਚ ਪੀਹ ਦਿੱਤਾ ਗਿਆ ਉਹਨਾਂ ਦੇ ਪਰਿਵਾਰ ਨੂੰ।
ਆ ਉਹ ਜਿਹਦੀ ਲੈ ਤਸਵੀਰ ਅਸੀਂ ਦਿਖਾ ਰਹੇ ਹਾਂ। ਸ਼ਹੀਦ ਭਾਈ ਮੋਤੀ ਰਾਮ ਜੀ ਮਹਿਰਾ, ਸੂਬਾ ਸਰਹੰਦ ਵਜ਼ੀਰ ਖਾਂ ਵੱਲੋਂ ਠੰਡੇ ਬੁਰਜ 'ਚ ਕੈਦ ਕੀਤੇ ਗਏ ਮਾਤਾ ਗੁਜਰੀ ਜੀ ਅਤੇ ਛੋਟੇ ਸਾਹਿਬਜ਼ਾਦਿਆਂ ਨੂੰ ਤਿੰਨ ਦਿਨ ਗਰਮ ਦੁੱਧ ਛਕਾਉਣ ਦੇ ਦੋਸ਼ ਵਿੱਚ ਭਾਈ ਮੋਤੀ ਰਾਮ ਮਹਿਰੇ ਜੀ ਨੂੰ ਪਰਿਵਾਰ ਸਮੇਤ ਸ਼ੀਸ਼ ਬਣੇ ਕੋਹਲੂ 'ਚ ਪੀੜ ਕੇ ਸ਼ਹੀਦ ਕੀਤਾ ਗਿਆ। ਤੇ ਇੱਧਰ ਦੇਖ ਰਹੇ ਜੀ ਮਹਾਨ ਸ਼ਹੀਦ ਭਾਈ ਮਣੀ ਸਿੰਘ ਜੀ, ਜਿਨ੍ਹਾਂ ਦਾ ਬੰਦ ਬੰਦ ਕਟਵਾਇਆ। ਸਿੱਖੀ ਸਿਦਕ ਦੀ ਖਾਤਰ ਟੋਟੇ ਟੋਟੇ ਕਰਾ ਕੇ ਬੱਚੇ ਝੋਲੀ ਵਿੱਚ ਪਵਾਏ ਮੀਰ ਮੰਨੂ ਦੀ ਜੇਲ੍ਹ ਚ ਲਾਹੌਰ। ਦੇਖਦੇ ਜੀ ਜਲਾਦ ਵੱਲੋਂ ਬੱਚਿਆਂ ਦੇ ਟੋਟੇ ਟੋਟੇ ਕਰ ਰਿਹਾ ਹੈ। ਜੇ ਜਲਾਦ ਜਿਹਦੀ ਲੈ ਤਸਵੀਰਾਂ ਅਸੀਂ ਦਿਖਾ ਰਹੇ ਹਾਂ। ਇਹ ਸਾਡੇ ਮਹਾਨ ਗੁਰੂ ਸਾਹਿਬ ਦੇ ਸਾਹਿਬਜ਼ਾਦੇ ਉਹ ਆਪਣੇ ਧਰਮ ਸਿੱਖੀ ਤੋਂ ਅਡੋਲ ਰਹਿ ਕੇ ਗੁਰੂ ਸਾਹਿਬ ਦੇ ਹੁਕਮਾਂ ਨਾਲ ਸ਼ਹੀਦੀ ਪ੍ਰਾਪਤ ਕੀਤੀ। ਦੀਵਾਨ ਟੋਡਰ ਮੱਲ ਜੀ ਸੋਨੇ ਦੀਆਂ ਮੋਹਰਾਂ ਵਿਛਾਉਂਦਾ ਹੋਇਆ ਦਿਖਾ ਰਹੇ ਹਾਂ ਲਾਈਵ ਤਸਵੀਰਾਂ।
ਗੁਰੂ ਸਾਹਿਬ ਦਾ ਟੋਟਲ ਲੰਗਰ ਪ੍ਰਸ਼ਾਦ ਵਰਤਾਇਆ ਔਰ ਛਕਾਇਆ ਜਾ ਰਿਹਾ, ਜਿਹਦੀ ਲੈ ਤੁਸੀਂ ਅਸੀਂ ਦਿਖਾ
ਜੀ ਕਾ ਖਾਲਸਾ, ਵਾਹਿਗੁਰੂ ਜੀ ਕਾ ਵਾਹਿਗੁਰੂ ਜੀ ਕੀ ਫਤਿਹ। ਮੈਂ ਗੁਰਸੀਰਤ ਕੌਰ ਅੱਜ ਪੱਚੀ ਦਸੰਬਰ ਨੂੰ ਦੁੱਧ ਲੰਗਰ ਦੇ ਖਾਲਸਾ ਕਾਲਜ ਦੇ ਬਾਹਰ ਵਿੱਚ ਸੇਵਾ ਕਰ ਰਿਹਾ। ਸਾਰੀਆਂ ਸੰਗਤਾਂ ਇੱਥੇ ਬੜੀਆਂ ਸ਼ਰਧਾ ਦੇ ਨਾਲ ਤੇ ਭਾਵਨਾ ਦੇ ਨਾਲ ਸੇਵਾ ਕਰਦੀਆਂ ਦਿਖ ਰਹੀਆਂ ਹਨ ਤੇ ਸੰਗਤਾਂ।